8894 ਬੇਰੁਜ਼ਗਾਰ ਅਧਿਆਪਕ ਸਾਥਿਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਲਾਈਵ ਦੇ ਮਾਧਿਅਮ ਰਾਹੀਂ ਜਿਹੜੇ ਸਾਥੀ ਜੁੜੇ ਨੇ ਕਿਰਪਾ ਕਰਕੇ ਕਮੈਂਟ ਦੇ ਮਾਧਿਅਮ ਰਾਹੀਂ ਦੱਸੋ ਕਿ ਉਹਨਾਂ ਦਾ ਕ ਆਵਾਜ਼ ਤੇ ਜਿਹੜੀ ਵੀਡੀਓ ਸਹੀ ਤਰੀਕੇ ਦੇ ਨਾਲ ਪਹੁੰਚ ਰਹੀ ਏ ਸਾਥਿਓ ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਆਪਣਾ ਜਿਹੜਾ ਪੱਕਾ ਮੋਰਚਾ 25 ਅਗਸਤ ਤੋਂ ਲਗਾਤਾਰ ਜਿਹੜਾ ਡੀਪੀਆਈ ਮੁਹਾਲੀ ਦੇ ਬਾਹਰ ਚੱਲ ਰਿਹਾ ਔਰ ਉਸ ਧਰਨੇ ਨੂੰ ਚਲਦੇ ਅੱਜ 154 ਦਿਨ ਜਿਹੜੇ ਨੇ ਉਹ ਵੀਰ ਚੁੱਕੇ ਨੇ ਤਾਂ ਸਾਥੀਓ ਇਹ ਧਰਨਾ 5994 ਭਰਤੀ ਦੀਆਂ ਰਹਿੰਦੀਆਂ ਪੋਸਟਾਂ ਜੋ ਪਿੱਛੇ ਪੋਸਟਾਂ ਬਾਕੀ ਬਚਦੀਆਂ ਨੇ ਉਹਨਾਂ ਨੂੰ ਜਿਹੜਾ ਹੈ ਲੈਣ ਵਾਸਤੇ ਲਗਾਇਆ ਗਿਆ ਔਰ ਇਹ ਧਰਨਾ ਜਿਹੜਾ ਲਗਾਤਾਰ ਪੱਕੇ ਰੂਪ ਦੇ ਵਿੱਚ ਚੱਲ ਰਿਹਾ ਹੈ ਤਾਂ ਇਸ ਧਰਨੇ ਦੇ ਉੱਤੋਂ 28 ਜਨਵਰੀ ਦੀ ਜਿਹੜੀ ਹੈ ਕਾਲ ਉਹ ਕਿਡਰ ਨੂੰ ਦਿੱਤੀ ਗਈ ਹੈ। ਔਰ ਇਹ ਕਿਹਾ ਗਿਆ ਸੀ ਵੀ ਜੇਕਰ ਸਰਕਾਰ ਹੁਣ ਵੀ ਸਾਡਾ ਪ੍ਰੋਸੈਸ ਜਿਹੜਾ ਅਗਲਾ ਸ਼ੁਰੂ ਨਹੀਂ ਕਰਦੀ ਤਾਂ 28 ਜਨਵਰੀ ਨੂੰ ਜਿਹੜਾ ਉਹ ਅਸੀਂ ਜਿਹੜਾ ਸਰਕਾਰ ਦੇ ਖਿਲਾਫ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਜਾਰੀ ਮਤਲਬ ਜਾਰੀ ਕਰਾਂਗੇ ਔਰ ਸਰਕਾਰ ਨੂੰ ਇਹ ਚੇਤਾਵਨੀ ਵੀ ਦਿੰਨੇ ਆ ਕਿ ਸਾਨੂੰ ਸ਼ਾਂਤਮਈ ਬੈਠਿਆ ਨੂੰ ਸੋ ਬੈਠਿਆ ਨੂੰ ਦੇਖ ਕੇ ਇਹ ਨਾ ਸਮਝੇ ਕਿ ਇਹ ਸ਼ਾਂਤਮਈ ਬੈਠੇ ਨੇ ਤਾਂ ਚਲੋ ਇਹਨਾਂ ਦਾ ਕੰਮ ਜਿਹੜਾ ਹੈ ਉਹ ਹੌਲੀ-ਹੌਲੀ ਕਰਾਂਗੇ ਤਾਂ ਸਾਥਿਓ ਇਹ ਫਾਈਲਾਂ ਦਾ ਕੰਮ ਮੀਟਿੰਗਾਂ ਦਾ ਦੌਰ ਲਗਾਤਾਰ ਚੱਲ ਰਿਹਾ ਪਰ ਮੀਟਿੰਗਾਂ ਦੇ ਵਿੱਚ ਜਿਹੜਾ ਲਾਰੇ ਦੇ ਲਾਰੇ ਲਗਾਏ ਜਾ ਰਹੇ ਨੇ ਔਰ ਸਰਕਾਰ ਨੂੰ ਅਸੀਂ ਇਹ ਚੇਤਾਵਨੀ ਦਿੰਨੇ ਆ ਵੀ ਸਾਡੀਆਂ ਜਿਹੜੀਆਂ ਰਹਿੰਦੀਆਂ ਪੋਸਟਾਂ ਨੇ ਸਾਰੀਆਂ ਦੀਆਂ ਸਾਰੀਆਂ ਸਾਨੂੰ ਦਿੱਤੀਆਂ ਜਾਣ ਤਾਂ ਜੋ ਦਿੱਤੀਆਂ ਜਾਣ ਅਤੇ ਭਰਤੀ ਦਾ ਜਿਹੜਾ ਅਗਲਾ ਪ੍ਰੋਸੈਸ ਉਹਨੂੰ ਸ਼ੁਰੂ ਕੀਤਾ ਜਾਵੇ ਤਾਂ ਜੋ ਅਸੀਂ ਵੀ ਜਿਹੜਾ ਜਲਦੀ ਤੋਂ ਜਲਦੀ ਸਕੂਲਾਂ ਦੇ ਵਿੱਚ ਜਾ ਸਕੀਏ ਸਾਥਿਓ ਸਰਕਾਰ ਨੂੰ ਇੱਥੇ ਇਹ ਵੀ ਦੱਸ ਦੇਣਾ ਚਾਹੁੰਦੇ ਆ ਕਿ 28 ਤਰੀਕ ਨੂੰ ਜਿਹੜਾ ਸੀਏ ਹਾਊਸ ਦਾ ਘਰਾਓ ਜਿਹੜਾ ਹੈ ਚੰਡੀਗੜ੍ਹ ਦੀ ਬੋਹਾਲੀ ਜਿਹੜੀ ਚੰਡੀਗੜ੍ਹ ਉਹਨਾਂ ਦਾ ਹੀ ਰਹਿائش ਏ ਉਸ ਰਹਿائش ਦਾ ਜਿਹੜਾ ਘਰਾਓ ਹੈ ਉਹ ਆਈਟੀਟੀ ਵਿਧਾਇਕ ਕਰਨਗੇ ਔਰ ਡੀਪੀਆਈ ਦਫ਼ਤਰ ਦਾ ਜਿਹੜਾ ਮੇਨ ਗੇਟ ਏ ਉਹ 28 ਤਰੀਕ ਨੂੰ ਉਹਨੂੰ ਸਵੇਰ ਤੋਂ ਹੀ ਜਿਹੜਾ ਬੰਦ ਕਰ ਦਿੱਤਾ ਜਾਏਗਾ ਕਿਉਂਕਿ ਸਰਕਾਰ ਜਿਵੇਂ ਸਾਨੂੰ ਲਾਰੇ ਲਗਾ ਰਹੇ ਨੇ ਇਹ ਮੀਟਿੰਗਾਂ ਦੇ ਵਿੱਚ ਵੀ ਕੁਝ ਨਿਕਲ ਕੇ ਨਹੀਂ ਆ ਰਿਹਾ ਤਾਂ ਲਾਰਿਆਂ ਨੂੰ ਅਗਲਾ ਸਟੈਪ ਜਾਣ ਵਾਸਤੇ ਕੰਮ ਨੂੰ ਕਰਵਾਉਣ ਵਾਸਤੇ ਇਹ ਜਿਹੜਾ ਧਰਨਾ ਰੱਖਿਆ ਗਿਆ ਸਾਰੇ ਕੇਡਰ ਨੂੰ ਇਹ ਬੇਨਤੀ ਹੈ ਕਿ ਉਸ ਦਿਨ 28 ਤਰੀਕ ਨੂੰ ਤੁਸੀਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਉਹ ਇੱਥੇ ਪਹੁੰਚੋ ਤਾਂ ਜੋ ਜਿਹੜਾ ਸਰਕਾਰ ਦੇ ਕੰਨਾਂ ਤੱਕ ਜਿਹੜੀ ਹੱਲੇ ਤੱਕ ਆਪਣੀ ਪੁਕਾਰ ਜਿਹੜੀ ਹੈ ਉਹ ਨਹੀਂ ਪਹੁੰਚੀ ਸਰਕਾਰ ਦੇ ਕੰਨਾਂ ਤੇ ਜਿਹੜੀ ਜੂਂ ਜੜੀ ਹੈ ਉਹ ਨਹੀਂ ਸਰકરી ਉਸ ਕੰਨਾਂ ਦੇ ਤੱਕ ਆਵਦੀ ਆਵਾਜ਼ ਨੂੰ ਆਪਾਂ ਪਹੁੰਚਾ ਸਕੀਏ ਤੇ ਭਰਤੀ ਦਾ ਜਿਹੜਾ ਕੰਮ ਹੈ ਉਸ ਨੂੰ ਸ਼ੁਰੂ ਕਰਵਾ ਸਕੀਏ ਦਿਨ ਯਾਦ ਰੱਖਿਆ ਜੇ 28 ਜਨਵਰੀ ਦਿਨ ਬੁੱਧਵਾਰ ਸਵੇਰੇ 11 ਵਜੇ ਜਿਹੜਾ ਐ ਇੱਥੇ ਇਕੱਠੇ ਹੁੰਦਾ ਸਮਾਂ ਪਰ ਜਿਹੜੇ ਸਾਥੀ ਧਰਨੇ ਤੇ ਮੌਜੂਦ ਨੇ ਉਹਨਾਂ ਵੱਲੋਂ ਗੇਟ ਜਿਹੜਾ ਸਵੇਰੇ ਜਿਹੜਾ 9 ਵਜੇ ਹੀ ਬੰਦ ਕਰ ਦਿੱਤਾ ਜਾਏਗਾ ਪਰ ਇਕੱਠ ਦੇ ਨਾਲ ਨਾਲ ਸੀਐਮਓ ਦਾ ਜਿਹੜਾ ਘਰਾਓ ਹੈ ਉਹ ਆਪਾਂ ਜਿਹੜਾ ਇੱਥੋਂ ਚੱਲਣਾ ਹੈ ਡੀਪੀ ਦਫ਼ਤਰ ਤੋਂ ਉਹ 11 ਵਜੇ ਦਾ ਸਮਾਂ ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਸਮੇਂ ਤੇ ਸਾਧਨ ਦੇ ਅਨੁਸਾਰ ਤੁਸੀਂ ਜਿਹੜਾ ਉਹ ਇੱਥੇ ਪਹੁੰਚ ਜਾਣਾ ਜਿਹੜੇ ਸਾਥੀ ਦੂਰੋਂ ਆਣੇ ਨੇ ਉਹਨਾਂ ਨੂੰ ਬੇਨਤੀ ਹੈ ਵੀ ਭਾਈ 27 ਤਰੀਕ ਨੂੰ ਤੁਸੀਂ ਇੱਥੇ ਧਰਨੇ ਤੇ ਪਹੁੰਚ ਜਾਣਾ ਔਰ ਕਿਉਂਕਿ ਆਪਾਂ ਇੱਥੇ ਰਹਿائش ਦਾ ਜਿਹੜਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ ਕੁੜੀਆਂ ਦਾ ਜਿਆ ਖਾਸ ਕਰਕੇ ਪੜ੍ਹਨ ਦਾ ਜਿਹੜਾ ਆਣਾ ਹੈ ਉਹਨਾਂ ਨੇ ਜਿਹੜਾ ਰਹਿਣਾ ਹੈ ਉਹਨਾਂ ਦਾ ਜਿਹੜਾ ਰਹਿਣ ਦਾ ਪ੍ਰਬੰਧ ਆਪਾਂ ਹੰਮ ਸਾਹਿਬ ਗੁਰੂ ਘਰ ਦੇ ਵਿੱਚ ਕੀਤਾ ਹੋਇਆ ਹੈ ਤਾਂ ਸਰਕਾਰ ਨੂੰ ਇਹ ਬੇਨਤੀ ਹੈ ਵੀ ਸਾਡਾ ਕੰਮ ਜਿਹੜਾ ਹੈ ਉਹ ਜਲਦੀ ਤੋਂ ਜਲਦੀ ਕਰੋ ਔਰ ਜਿਹੜਾ ਸਾਡਾ ਭਰਤੀ ਦਾ ਅਗਲਾ ਪ੍ਰੋਸੈਸ ਹੈ ਉਸ ਨੂੰ ਸ਼ੁਰੂ ਕਰੋ ਨਹੀਂ ਤਾਂ ਜਿਹੜਾ ਇਸ ਵੇਲੇ ਧਰਨੇ ਦੇ ਵਿੱਚ ਹੁਣ ਜਾਨੀ ਜਾਂ ਮਾਲੀ ਕੋਈ ਨੁਕਸਾਨ ਹੋ ਜਾਂਦਾ ਉਸ ਨੁਕਸਾਨ ਦੀ ਜਿਹੜੀ ਜ਼ਿੰਮੇਵਾਰ ਸਿੱਧੇ ਰੂਪ ਤੇ ਪੰਜਾਬ ਸਰਕਾਰ ਸਿੱਖਿਆ ਮੰਤਰੀ ਤੇ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਹੋਵੇਗਾ ਕਿਉਂਕਿ ਪ੍ਰਸ਼ਾਸਨ ਦੇ ਨਾਲ ਰਾਇਬਤੇ ਦੇ ਵਿੱਚ ਰਹਿ ਕੇ ਲਗਾਤਾਰ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਪਰ ਹਜੇ ਤੱਕ ਜਿਹੜੀ ਹੈ ਉਹ ਕੋਈ ਵੀ ਆਉਟਪੁੱਟ ਜਿਹੜੀ ਸਾਨੂੰ ਦੇਖੋ ਨਹੀਂ ਮਿਲੀ ਸਿਰਫ ਲਾਰੇ ਦੇ ਲਾਰੇ ਮਿਲਦੇ ਨੇ ਕੋਈ ਮੀਟਿੰਗਾਂ ਤਾਂ ਵੀ ਹੁੰਦੀਆਂ ਨੇ ਪਰ ਜਿਹੜੀ ਉੱਚ ਪੱਧਰੀ ਮੀਟਿੰਗ ਹੁੰਦੀ ਹੈ ਕਈ ਵਾਰ ਉਸ ਨੂੰ ਵੀ ਕਈ ਵਾਰ ਜਿਹੜਾ ਹੈ ਰੱਦ ਕਰ ਦਿੱਤਾ ਜਾਂਦਾ ਪਰ ਇਹ ਗੱਲ ਹੁਣ ਨਹੀਂ ਚੱਲੇਗੀ ਸਰਕਾਰ ਨੂੰ ਸਾਡਾ ਹੱਲ ਕਰਨਾ ਪਏਗਾ ਜੇ ਸਰਕਾਰ ਹੁਣ ਵੀ ਸਾਡਾ ਹੱਲ ਨਹੀਂ ਕਰੇਗੀ ਤਾਂ ਸਰਕਾਰ ਨੂੰ ਸਾਡਾ ਜਿਹੜਾ ਵਿਰੋਧ ਏ ਉਹ ਜਿਹੜਾ ਚੱਲਣਾ ਪਏਗਾ ਟੈਂਕੀਆਂ ਟਾਵਰਾਂ ਦਾ ਜਿਹੜਾ ਉਹ ਪ੍ਰੋਟੈਸਟ ਜਿਹੜਾ ਸਾਸੀ ਕਿਸੇ ਵੀ ਸਮੇ ਜਿਹੜਾ ਉਹ ਲਗਾ ਸਕਦੇ ਆ ਔਰ ਕਿਤੇ ਵੀ ਭਾਵੇਂ ਉਹ ਸਿੱਖਿਆ ਮੰਤਰੀ ਜੀ ਦਾ ਪਿੰਡ ਗੰਭੀਰਪੁਰ ਹੋਵੇ ਭਾਵੇਂ ਉਹ ਸੰਗਰੂਰ ਹੋਵੇ ਭਾਵੇਂ ਉਹ ਮੁਹਾਲੀ ਹੋਵੇ ਤਾ ਅਸੀਂ ਇਹ ਚੇਤਾਵਨੀ ਇਸ ਧਰਨੇ ਤੋਂ ਇਸ ਲਾਈਵ ਦੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਦਿੰਨੇ ਆ ਵੀ ਜਿਹੜਾ ਗੁਪਤ ਐਕਸ਼ਨ ਹੈ ਉਹ ਕਿਸੇ ਵੀ ਸਮੇਂ ਕਿਤੇ ਵੀ ਲਗਾਇਆ ਜਾ ਸਕਦਾ ਹੈ ਸੋ ਅਸੀਂ ਸਾਨੂੰ ਟੈਂਕੀਆਂ ਤੇ ਟਾਵਰਾਂ ਤੇ ਚੜਨ ਨੂੰ ਮਜਬੂਰ ਨਾ ਕੀਤਾ ਜਾਵੇ ਕਿਉਂਕਿ ਮੁੱਖ ਮੰਤਰੀ ਸਾਹਿਬ ਜਦੋਂ ਪਹਿਲਾਂ ਸਾਡੇ ਧਰਨੇ ਤੇ ਆਉਂਦੇ ਸੀ ਉਹ ਇਹ ਗੱਲ ਕਹਿੰਦੇ ਸੀ ਵੀ ਮੇਰੇ ਰਾਜ ਦੇ ਵਿੱਚ ਜਦੋਂ ਸਾਡੀ ਸਰਕਾਰ ਆਏਗੀ ਤੁਹਾਨੂੰ ਟੈਂਕੀਆਂ ਟਾਵਰਾਂ ਤੇ ਨਹੀਂ ਚੜਨਾ ਪੈਣਾ ਅਸੀਂ ਤੁਹਾਡੇ ਹੱਲ ਜਿਹੜੇ ਨੇ ਉਹ ਜਿਹੜੇ ਲੋਕ ਸੱਥਾਂ ਦੇ ਵਿੱਚ ਕਰਾਂਗੇ ਸੱਥਾਂ ਤਾਂ ਗੱਲ ਦੂਰ ਦੀ ਛੱਡੋ ਅੱਜ ਜਦੋਂ ਮੁੱਖ ਮੰਤਰੀ ਕੋਲ ਸਮਾਂ ਮੰਗਿਆ ਜਾਂਦਾ ਹੈ ਤਾਂ ਮੁੱਖ ਮੰਤਰੀ ਜਿਹੜੇ ਨੇ ਉਹ ਵੇਖੋ ਜਿੱਥੇ ਅਸੀਂ ਬੈਠੇ ਆ 50 ਕਦਮ ਦਾ ਫਾਸਲਾ ਹੈ ਫੋਰਟਿਸ ਹਸਪੀਟਲ ਤਾਂ ਆਉਂਦੇ ਨੇ ਵੇਖੋ ਮਹੀਨੇ 'ਚ ਦੋ ਵਾਰੀ ਆ ਜਾਂਦੇ ਨੇ ਇੱਥੇ ਲਗਭਗ ਪਰ ਉਹਨਾਂ ਕੋਲ 50 ਕਦਮ ਦਾ ਫਾਸਲਾ ਜਿਹੜਾ ਹੈ ਪਿਛਲੇ 5 ਮਹੀਨਿਆਂ ਦੇ ਵਿੱਚ ਅਜੇ ਤੱਕ ਤੈ ਨਹੀਂ ਹੋਇਆ ਜਦੋਂ ਕਿ ਉਹ ਜਦੋਂ ਅਸੀਂ ਸੰਗਰੂਰ ਪਟਿਆਲੇ ਟਾਵਰ ਤੇ ਬੈਠੇ ਸੀ ਤਾਂ ਸੰਗਰੂਰ ਤੋਂ ਚੱਲ ਕੇ ਪਟਿਆਲੇ ਆ ਗਏ ਸੀ ਪਰ ਅੱਜ 50 ਕਦਮਾਂ ਦਾ ਜਿਹੜਾ ਫਾਸਲਾ ਹੈ ਉਹ ਮੁੱਖ ਮੰਤਰੀ ਸਾਹਿਬ ਕੋਲੋਂ ਔਰ ਕਿਸੇ ਵੀ ਕੈਬਨਿਟ ਮਨਿਸਟਰ ਕੋਲੋਂ ਪੰਜਾਬ ਸਰਕਾਰ ਦੇ ਅਜੇ ਤੱਕ ਕੋਈ ਫਾਸਲਾ ਜਿਹੜਾ ਤੈਅ ਨਹੀਂ ਹੋਇਆ ਤਾਂ ਸਰਕਾਰ ਨੂੰ ਇਹ ਚੇਤਾਵਨੀ ਹੈ ਵੀ ਭਾਈ ਹੁਣ ਜਿਹੜਾ ਸਾਡੇ ਸਬਰ ਦਾ ਬੰਦ ਟੁੱਟ ਚੱਲਿਆ ਹੈ ਹੁਣ ਅਸੀਂ ਸਬਰ ਆਪਦਾ ਤੁਸੀਂ ਸਾਡਾ ਸਬਰ ਨਾ ਪਰਖੋ ਹੁਣ ਸਾਨੂੰ ਟੈਂਕੀਆਂ ਟਾਵਰਾਂ ਤੇ ਚੜਨ ਵਾਸਤੇ ਮਜਬੂਰ ਨਾ ਕਰੋ ਇਹ ਸਾਡਾ ਧਰਨੇ ਦਾ ਜਿਹੜਾ ਰੂਪ ਹੈ ਇਸ ਵਾਰ ਤੁਹਾਨੂੰ ਜਿਹੜਾ ਸਾਡਾ ਵਿਰੋਧ ਹੈ ਉਹ ਤੁਹਾਨੂੰ ਚੱਲਣਾ ਪਏਗਾ ਜੇ ਸਾਡਾ ਕੰਮ ਤੁਸੀਂ ਇਸ ਵਾਰ ਨਾ ਕਰਿਆ ਤੱਕ ਗੁਪਤ ਰੂਪ ਦੇ ਐਕਸ਼ਨ ਦੇ ਰੂਪ ਦੇ ਵਿੱਚ ਸਿੱਖਿਆ ਮੰਤਰੀ ਦਾ ਪਿੰਡ ਸੰਗਰੂਰ ਦੇ ਵਿੱਚ ਸੀਐਮ ਸਾਹਿਬ ਦਾ ਸਤੋਜ ਪਿੰਡ ਔਰ ਸੀਐਮ ਸਾਹਿਬ ਦੀ ਕੋਠੀ ਦਾ ਕਰਾਓ ਉਹ ਇਸ ਵੇਲੇ ਕਿਤੇ ਵੀ ਰੂਪ ਦੇ ਵਿੱਚ ਕੀਤਾ ਜਾ ਸਕਦਾ ਹੈ ਕਿਉਂ ਇਸ ਗੁਪਤ ਐਕਸ਼ਨਾਂ ਨੂੰ ਜਿਹੜਾ ਅੰਜਾਮ ਹੈ ਉਹ ਅਸੀਂ ਪਹਿਲਾਂ ਦੇ ਚੁੱਕੇ ਆ ਸਾਡਾ ਇਤਿਹਾਸ ਤੁਸੀਂ ਫਰੋਲ ਕੇ ਵੇਖ ਲਓ ਕੈਪਟਨ ਸਾਹਿਬ ਨੂੰ ਵੀ ਪਤਾ ਉਦੋਂ ਲੱਗਿਆ ਸੀ ਜਦੋਂ ਸਿਸਵਾ ਫਾਰਮ ਦੇ ਅੱਗੇ ਜਾ ਕੇ ਬੇਰੁਜ਼ਗਾਰ ਅਧਿਆਪਕ ਬਹਿ ਗਏ ਸੀ ਸੋ ਸਾਨੂੰ ਹਲਕੇ ਵਿੱਚ ਨਾ ਲਿਓ ਕਿਉਂਕਿ ਅਸੀਂ ਤੁਹਾਡੇ ਨਾਲ ਮਿਲ ਕੇ ਪਿਆਰ ਨਾਲ ਕੰਮ ਕਰਨ ਵਾਲੇ ਚੱਲ ਰਹੇ ਸੀ ਪਰ ਸਾਨੂੰ ਤੁਸੀਂ ਲਾ ਰਿਹਾ ਤੇ ਸਿਵਾ ਸਾਡੀ ਝੋਲੀ ਦੇ ਵਿੱਚ ਕੁਝ ਨਹੀਂ ਪਾਇਆ ਸਟੇਡਰ ਨੂੰ ਬੇਨਤੀ ਹੈ 28 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਤੁਸੀਂ ਇੱਥੇ ਪਹੁੰਚੋ ਤਾਂ ਜੋ ਜਿਹੜਾ ਆਪਾਂ ਭਰਤੀ ਦਾ ਜਿਹੜਾ ਹੈ ਅਗਲਾ ਪ੍ਰੋਸੈਸ ਸ਼ੁਰੂ ਕਰਵਾ ਸਕੀਏ ਅਗਲੀ ਜਾਣਕਾਰੀ ਸਾਥੀ ਬਲਵਿੰਦਰ ਕਾਕਾ ਜੀ ਤੁਹਾਡੇ ਨਾਲ ਸਾਂਝੀ ਕਰਨਗੇ ਸਾਰੇ ਬੇਰੋਜ਼ਗਾਰ ਭਰਾਵਾਂ ਨੂੰ ਤੇ ਭੈਣਾਂ ਨੂੰ ਪਿਆਰ ਭਰੀ ਸਤਿ ਸ਼ਕਾਲ ਸਾਥਿਓ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਜਿੰਨੇ ਸਾਥੀ ਧਰਨੇ ਤੇ ਸਾਥ ਦੇਣ ਆਉਂਦੇ ਆ ਤੇ ਆਉਣ ਵਾਲੀ 28 ਜਨਵਰੀ ਨੂੰ ਵੀ ਜਿਹੜਾ ਪਹੁੰਚ ਰਹੇ ਨੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਤੇ ਸਾਥੀ ਨੇ ਅਸ਼ੋਕ ਜੀ ਨੇ ਤੁਹਾਡੇ ਨਾਲ ਸਾਰੀ ਗੱਲਬਾਤ ਜਿਹੜੀ ਧਰਨੇ ਦੇ ਸਬੰਧ ਦੇ ਵਿੱਚ ਜਾਂ ਐਕਸ਼ਨ ਦੀ ਕੀ ਰੂਪਰੇਖਾ ਹੋਵੇਗੀ ਤੇ ਬਾਕੀ ਕਿੰਨੇ ਦਿਨ ਆਪਣੇ ਇਥੇ ਡੀਪੀ ਦਫਤਰ ਮਹਾਲੀ ਵਿਖੇ ਜਿਹੜਾ ਆਪਣਾ ਧਰਨਾ ਚੱਲ ਰਿਹਾ ਸੀ ਆਪਾਂ ਨੂੰ ਬੈਠਿਆਂ ਨੂੰ ਜਿਹੜੇ ਹੋ ਗਏ ਆ ਉਦੇ ਸਬੰਧ ਦੇ ਵਿੱਚ ਬੜੀ ਬਰੀਕੀ ਦੇ ਨਾਲ ਜਿਹੜੀ ਤੁਹਾਡੇ ਨਾਲ ਗੱਲ ਜਿਹੜੀ ਸਾਰੀ ਸਾਂਝੀ ਕਰ ਦਿੱਤੀ ਆ ਤੇ ਹੁਣ ਅਗਲੀਆਂ ਗੱਲਾਂ ਅੱਜ ਬਹੁਤ ਸਾਰੇ ਸਾਥੀਆਂ ਦੇ ਫੋਨ ਵੀ ਆਏ ਆ ਸਾਥੀਆਂ ਨੂੰ ਵੀ ਕਮੇਟੀ ਦੇ ਸਾਥੀਆਂ ਨੂੰ ਫੋਨ ਆਏ ਆ ਤੇ ਨਾਲ ਗਰੁੱਪਾਂ ਦੇ ਵਿੱਚ ਵੀ ਇਹ ਚੱਲ ਰਿਹਾ ਕਿ ਜਿਹੜੀ ਲਿਸਟ ਆ ਕੋਈ ਕੋਈ ਮਤਲਬ ਕਿਸੇ ਨੰਬਰ ਦੀ ਕੋਈ ਅੰਕਾਂ ਦੀ ਲਿਸਟ ਗਰੁੱਪਾਂ ਦੇ ਵਿੱਚ ਮੈਸੇਜ ਆ ਰਹੇ ਆ ਕੋਈ ਕਿਸੇ ਨੰਬਰ ਤੇ ਜਿਹੜੀ ਲਿਸਟ ਪਾ ਰਿਆ ਕਿ ਐਨੀ ਲਿਸਟ ਆ ਰਹੀ ਆ ਪਲੱਸ ਆਹ ਪੋਸਟ ਆ ਰਹੀਆਂ ਨੇ ਏ ਬੀ ਸੀ ਡੀ ਕਿਸੇ ਤਰੀਕੇ ਦੀ ਵੀ ਇਸ ਤਰੀਕੀ ਦੀਆਂ ਜਿਹੜੀਆਂ ਗੱਲਾਂ ਉੱਠ ਰਹੀਆਂ ਨੇ ਪਹਿਲੀ ਗੱਲ ਤਾਂ ਦੇਖੋ ਸਾਥੀਓ ਇਹ ਆਫੀਸ਼ੀਅਲੀ ਨਹੀਂ ਆਇਆ ਹਾਂ ਜੀ ਆਇਆ ਹੁੰਦਾ ਉਹ ਤਾਂ ਤੁਸੀਂ ਵੀ ਫਿਰ ਤੁਹਾਨੂੰ ਵੀ ਕਲੀਅਰ ਹੋ ਜਾਣਾ ਸੀ ਪਰ ਪਰ ਇੱਥੇ ਗੱਲ ਇਹ ਕਹਿਣੀ ਬਣਦੀ ਆ ਕਿ ਜੇ ਤੁਸੀਂ ਜਿਹੜੀਆਂ ਇਹ ਨੰਬਰ ਚੱਲ ਰਹੇ ਨੇ ਗਰੁੱਪਾਂ ਦੇ ਵਿੱਚ ਇਹ ਲਿਸਟਾਂ ਵਾਲੇ ਨੰਬਰ ਚੱਲ ਰਹੇ ਨੇ ਜੇ ਤੁਸੀਂ ਇੱਕ ਸਾਥੀ ਨੇ ਉਹ ਵਾਰੀ ਵਾਰੀ ਇਹ ਸਵਾਲ ਕਰ ਰਿਹਾ ਜਾਂ ਇਹ ਗੱਲ ਕਮੈਂਟ ਕਰ ਰਿਹਾ ਕਿ ਤੁਸੀਂ ਧਰਨਾ ਧਰਨਾ ਨਾ ਕਰੀ ਜਾਓ ਬਸ ਸਿੱਧਾ ਗੱਲ ਦੱਸੋ ਓਪਨਲੀ ਕੀ ਗੱਲ ਆ ਵੀ ਤੁਸੀਂ ਮੁੱਦੇ ਦੀ ਗੱਲ ਕਰਿਓ ਮਤਲਬ ਵੀ ਲਿਸਟ ਕਦੋਂ ਆ ਰਹੀ ਆ ਕਿਵੇਂ ਆ ਰਹੀ ਆ ਕਿਉਂ ਆ ਰਹੀ ਆ ਕਿੰਨੇ ਦੀ ਆ ਰਹੀ ਆ ਇਸ ਗੱਲ ਤੇ ਗੱਲ ਕਰਿਓ ਬਾਕੀ ਧਰਨੇ ਦੀ ਗੱਲ ਨਾ ਕਰਿਓ ਸਾਥੀ ਦੀ ਜਾਣਕਾਰੀ ਦੇ ਵਿੱਚ ਇਹ ਵਾਅਦਾ ਕਰ ਦਿੰਨੇ ਆ ਵੀਰ ਇਹ ਜਿਹੜੀ ਲਿਸਟ ਆ ਉਹ ਵੱਡੀ ਕਰਵਾਉਣ ਦੇ ਲਈ ਹੀ ਆਪਣਾ ਜਿਹੜਾ ਇੱਥੇ ਧਰਨਾ ਲੱਗਿਆ ਹੋਇਆ ਤੇ ਉਸ ਮੁੱਦੇ ਤੋਂ ਹਟ ਕੇ ਨਹੀਂ ਆ। ਹੋਰ ਆਪਣਾ ਕੋਈ ਇਹ ਨਹੀਂ ਹੈ ਕਿ ਆਪਾਂ ਨੇ ਮਤਲਬ ਤਨਖਾਹ ਦੇ ਵਿੱਚ ਵਾਧਾ ਕਰਾਉਣਾ ਜਾਂ ਆਪਣਾ ਪਰਵੀਸ਼ਨ ਮਕਲੀਅਰ ਕਰਵਾਉਣਾ ਜਾਂ ABC ਦੀ ਕੋਈ ਵੀ ਗੱਲ ਆ। ਆਪਣਾ ਇੱਕੋ ਇੱਕ ਸਵਾਲ ਆ ਕਿ ਜਿਹੜੇ ਸਾਥੀ ਸਕਰੂਟੀ ਨਹੀਂ ਕਰਵਾ ਚੁੱਕੇ ਨੇ ਤੇ ਜਿਹੜੀ ਰਹਿੰਦੀ ਸਕਰੂਟੀ ਆ ਉਹ ਕਰਵਾ ਕੇ ਜੁਆਇਨਿੰਗ ਲੈਟਰ ਦਿੱਤੇ ਜਾਣ। ਇਹ ਸਵਾਲ ਦੇ ਉੱਪਰ ਜਿਹੜੀ ਜਥੇਬੰਦੀ ਇਸ ਮੰਗ ਨੂੰ ਲੈ ਕੇ ਜਿਹੜੀ ਲਗਾਤਾਰ ਜਿਹੜੀ ਧਰਨੇ ਦੇ ਉੱਪਰ ਡਟੀ ਹੋਈ ਆ। ਤੇ ਜਿਹੜੀ ਗੱਲ ਹੈਗੀ ਆ ਲਿਸਟਾਂ ਵਾਲੀ ਉਹ ਤੁਹਾਨੂੰ ਗੱਲ ਦੱਸ ਦਿਆਂ ਸਾਥੀਓ ਜੇ ਤੁਸੀਂ ਜਥੇਬੰਦੀ ਦਾ ਜਿਹੜਾ ਐਕਸ਼ਨ ਆ ਜਾਂ ਜੋ ਵੀ ਪ੍ਰੋਟੈਸਟ ਕਰਦੇ ਆ ਉਹਦੇ ਵਿੱਚ ਸਾਥ ਨਹੀਂ ਦਓਂਗੇ ਬਾਅਦ ਚੜ ਕੇ ਸਾਥ ਨਹੀਂ ਦਓਂਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕੁਝ ਵੀ ਦੇਖਣ ਨੂੰ ਮਿਲ ਸਕਦਾ ਇਹ ਗੱਲ ਤੁਹਾਡੇ ਨਾਲ ਅਸੀਂ ਕਲੀਅਰ ਕਰਦੇ ਆ ਕਿ ਤੁਸੀਂ ਬਾਅਦ ਚ ਆ ਕੇ ਸਾਨੂੰ ਕਹੋ ਵੀ ਤੁਸੀਂ ਤਾਂ ਇਹ ਕਹਿ ਰਹੇ ਸੀਗੇ ਹੋ ਇਹ ਗਿਆ ਪਰ ਅਜੇ ਤਾਂ ਬਹੁਤ ਸਾਰੇ ਸਾਥੀ ਨੇ ਉਹ ਸਾਥ ਵੀ ਦਿੰਦੇ ਆ ਉਹ ਕਹਿਣਗੇ ਵੀ ਸਾਰੇ ਇਸ ਤਰ੍ਹਾਂ ਸਾਥ ਦਿੰਦੇ ਸੀਗੇ ਪਰ ਫਿਰ ਵੀ ਪਰ ਇਹ ਗੱਲ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆਂ ਜੇ ਤੁਹਾਡਾ ਸਾਥ ਰਿਆ ਤਾਂ ਜਿਹੜੀਆਂ ਵੀ ਮੈਸੇਜ ਪੈ ਰਹੇ ਨੇ ਜਿਹੜੀ ਵੀ ਲਿਸਟ ਦੇ ਮੈਸੇਜ ਪੈ ਰਹੇ ਨੇ ਸਾਰਿਆਂ ਨੂੰ ਤੁਸੀਂ ਆਪ ਹੀ ਡਿਲੀਟ ਕਰ ਦੋਗੇ ਤੇ ਜਿਹੜੀ ਫਿਰ ਲਿਸਟ ਆਊਗੀ ਉਹ ਵੱਡੇ ਰੂਪ ਦੇ ਵਿੱਚ ਆਊਗੀ ਤੇ ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਆਂ ਜਥੇਵੰਦੀ ਵਾਅਦਾ ਕਰਦੀ ਆ ਸਾਰੀ ਕਮੇਟੀ ਇਹ ਤੁਹਾਡੇ ਨਾਲ ਵਾਅਦਾ ਕਰਦੀ ਆ ਜਿਨ੍ਹਾਂ ਬੇਰੋਜ਼ਗਾਰ ਅਧਿਆਪਕ ਸਾਥੀ ਇੱਥੇ ਪਹੁੰਚਦੇ ਆ ਧਰਨੇ ਤੇ ਉਹਨਾਂ ਨੂੰ ਇਹ ਪਤਾ ਕਿ ਜਥੇਵੰਦੀ ਜਿਹੜੀ ਪਹਿਲੇ ਦਿਨ ਤੋਂ ਜਿੰਨੀਆਂ ਬਸਦੀਆਂ ਪੋਸਟਾਂ ਨੇ ਉਹਨਾਂ ਨੂੰ ਲੈਣ ਦੇ ਲਈ ਦਿਨ ਪਰ ਜਿਹੜਾ ਦਿਨ ਰਾਤ ਜਿਹੜਾ ਇੱਕ ਕਰਕੇ ਜਥੇਬੰਦੀ ਐਨੀ ਅੱਜ ਕੜਾਕੇ ਦੀ ਠੰਡ ਦੇ ਵਿੱਚ ਵੀ ਅੱਜ ਬਹੁਤ ਜ਼ਿਆਦਾ ਠੰਡ ਆ ਬਹੁਤ ਜ਼ਿਆਦਾ ਮੀਂਹ ਵੀ ਪਿਆ ਬਹੁਤ ਜ਼ਿਆਦਾ ਠੰਡਾ ਇਸ ਕੜਾਕੇ ਦੀ ਠੰਡ ਦੇ ਵਿੱਚ ਵੀ ਜਿਹੜਾ ਇੱਥੇ ਡਟੇ ਬੈਠੇ ਨੇ ਸਾਥੀ ਤਾਂ ਇਸ ਕਰਕੇ ਲਿਸਟ ਵਾਲੇ ਰੌਲੇ ਨੇ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਜੇ ਕੋਈ ਰੌਲਾ ਉੱਠਦਾ ਹੈ ਇਹ ਬਿਨਾਂ ਵਜਾ ਤਾਂ ਹੈ ਨਹੀਂ ਇੱਕ ਗੱਲ ਤੁਹਾਨੂੰ ਕਲੀਅਰ ਕਰ ਦਈਏ ਕੋਈ ਹਵਾ ਚ ਗੱਲ ਨਹੀਂ ਹੈਗੀ ਪਰ ਕਾਰਨ ਇਹ ਗੱਲ ਵੀ ਤੁਹਾਡੇ ਨਾਲ ਵਾਦਾ ਕਿ ਜਥੇਬੰਦੀ ਖੜੀ ਆ ਅਜੇ ਆਪਾਂ ਕਿਤੇ ਗਏ ਨਹੀਂ ਅਜੇ ਮੈਦਾਨ ਛੱਡ ਕੇ ਭੱਜੇ ਨਹੀਂ ਬੇਰੋਜ਼ਗਾਰ ਇਟਟੀਟੀ ਨਾਰਸਾ 94 ਬੈਕਲੌਗ ਅਧਿਆਪਕ ਜੂਨੀਅਨ ਅਜੇ ਖੜੀ ਆ ਤੇ ਜਿੰਨਾ ਟਾਈਮ ਆਪਾਂ ਖੜੇ ਆ ਤੇ ਫਿਰ ਕੋਈ ਗੱਲ ਨਹੀਂ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਬੇਰੋਜ਼ਗਾਰ ਅਧਿਆਪਕ ਸਾਰੇ ਸਾਥੀਆਂ ਨੂੰ ਜਿੰਨੇ ਅਜੇ ਰੋਜ਼ਗਾਰ ਲੈਣ ਤੋਂ ਵਾਂਝੇ ਨੇ ਤੁਹਾਨੂੰ ਇਸ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ ਆਪਾਂ ਬੈਠੇ ਆ ਸਾਰੀ ਜਥੇਬੰਦੀ ਕੋਈ ਇਕੱਲਾ ਕੋਈ ਵੀ ਸਾਥੀ ਨਹੀਂ ਨਾ ਅਸ਼ੋਕ ਨਾ ਸੁਰਿੰਦਰ ਨਾ ਬਲਵਿੰਦਰ ਨਾ ਗੁਰਪ੍ਰੀਤ ਜਿੰਨੇ ਵੀ ਕਮੇਟੀ ਆ ਜਿੰਨੇ ਵੀ ਸਾਥੀ ਨੇ ਤੇ ਬਾਕੀ ਬੇਰੋਜ਼ਗਾਰ ਨੇ ਜਾਂ ਨਾ ਸੁਰਿੰਦਰਪਾਲ ਜਾਂ ਕੋਈ ਵੀ ਆ ਕੋਈ ਕੁਛ ਨਹੀਂ ਪਰ ਹੈ ਤੁਹਾਡੇ ਸਾਥ ਨਾਲ ਜੇ ਤੁਹਾਡਾ ਮੋਢੇ ਤੇ ਹੱਥ ਆ ਵੀ ਸਰ ਤੁਸੀਂ ਆਵਾਜ਼ ਮਾਰੋ ਤੇ ਅਸੀਂ ਆਵਾਂਗੇ ਤਾਂ ਫਿਰ ਜਿਸ ਤਰੀਕੇ ਨਾਲ ਆਪਾਂ ਚਾਹੋਨੇ ਆ ਜਿੰਨੀਆਂ ਪੋਸਟਾਂ ਬਚਦੀਆਂ ਨੇ ਤੇ ਉਹ ਆਪਾਂ ਫਿਰ ਲਵਾਂਗੇ ਵੀ ਤੇ ਫਿਰ ਰੋਜ਼ਗਾਰ ਵੀ ਲਵਾਂਗੇ ਇਹ ਤੁਹਾਡੇ ਨਾਲ ਵੀ ਵਾਦਾ ਰਿਹਾ ਜੇ ਕੋਈ ਹੋਰ ਕੋਈ ਮਤਲਬ ਹਵਾ ਚ ਗੱਲਾਂ ਛੱਡ ਰਿਆ ਉਹ ਗੱਲਾਂ ਦੀ ਪ੍ਰਵਾਹ ਕਰਨ ਦੀ ਲੋੜ ਨਹੀਂ ਹਾਂ ਪਰ ਸੁਚੇਤ ਇਸ ਗੱਲ ਕਰਕੇ ਕਰ ਰਹੇ ਆ ਅਸੀਂ ਵੀ ਜੇ ਕੋਈ ਕਹਨ ਤੁਸੀਂ ਮਤਲਬ ਠੰਡੇ ਵਾਸਤੇ ਦੇ ਵਿੱਚ ਆਪਾਂ ਉਸ ਤਰੀਕੇ ਨਾਲ ਲੈ ਕੇ ਠੰਡ ਬਹੁਤ ਆ ਨਾ ਠੰਡ ਕਰਕੇ ਕਿ ਤੁਸੀਂ ਤੁਸੀਂ ਵੀ ਮਤਲਬ ਤੁਹਾਡਾ ਵੀ ਜਿਹੜਾ ਖੂਨ ਆ ਉਹ ਠੰਡਾ ਹੋ ਕੇ ਤੁਸੀਂ ਬੈਠ ਜਾਓ ਘਰਾਂ ਦੇ ਵਿੱਚ ਚੁੱਪ ਕਰਕੇ ਤਾਂ ਫੇਰ ਹੁਣ ਨੂੰ ਕੁਝ ਵੀ ਹੋ ਸਕਦਾ ਕਿਉਂਕਿ ਪਹਿਲਾਂ ਵੀ ਕੀਤਾ ਤਾਂ ਇਸ ਕਰਕੇ ਪਰ ਜਿਹੜਾ ਸੰਘਰਸ਼ਾ ਸਾਡੀ ਟੇਕ ਸੰਘਰਸ਼ ਤੇ ਆ ਤੇ ਇਸੇ ਪ੍ਰੋਟੈਸਟ ਤੋਂ ਅੱਜ ਇੱਥੇ ਦਰੀ ਗੱਦੇ ਵਸਾਈ ਦਰੀ ਵਸਾਈ ਆਪਾਂ ਬੈਠੇ ਆ ਡੀਪੀਆਈ ਦਫਤਰ ਮਹਾਲੀ ਤੇ ਸਾਹਮਣੇ ਬੈਠੇ ਆ ਤੇ ਇੱਥੋਂ ਬਹੁਤ ਕੁਝ ਲੈ ਕੇ ਉੱਠਾਂਗੇ ਆਪਾਂ ਐਵੇਂ ਨਹੀਂ ਹਵਾ 'ਚ ਗੱਲ ਨਹੀਂ ਬਹੁਤ ਕੁਝ ਕਰਵਾ ਕੇ ਉੱਠਾਂਗੇ ਐਵੇਂ ਆਪਾਂ ਇੱਥੋਂ ਉੱਠਣ ਵਾਲੇ ਨਹੀਂ ਤੇ ਆਪਣੇ ਸੰਘਰਸ਼ ਦੀ ਜਿਹੜੀ ਜਿੱਤ ਹੋਊਗੀ ਤਾਂ ਇੱਥੋਂ ਆਪਾਂ ਉੱਠਾਂਗੇ ਐਵੇਂ ਆਪਾਂ ਉੱਠਣਾ ਹੀ ਨਹੀਂ ਕਿਸੇ ਵੀ ਮੰਗ ਤੇ ਸਰਕਾਰ ਪ੍ਰਸ਼ਾਸਨ ਡਿਪਾਰਟਮੈਂਟ ਕੋਈ ਵੀ ਜ਼ੋਰ ਲਾ ਲੇ ਇੱਥੋਂ ਉੱਠਣਾ ਨਹੀਂ ਜਿੰਨਾ ਟਾਈਮ ਸਾਡੀ ਜਿਹੜੀ ਸੰਘਰਸ਼ ਦੀ ਹੋ ਜਿੱਤ ਨਹੀਂ ਹੋਊਗੀ ਤਾਂ ਜਿਹੜੀ ਅਗਲੀ ਗੱਲ ਤੁਹਾਨੂੰ ਪਿਛਲੇ ਲਾਈਵ ਦੇ ਵਿੱਚ ਵੀ ਅਸੀਂ ਦੱਸਿਆ ਕਿ ਬੇਸਤਾ ਸਾਥੀ ਨੇ ਵੀ ਦੱਸੀ ਹੋਣੀ ਗੱਲ ਤੁਹਾਨੂੰ ਕਿ ਜਿਹੜੀਆਂ ਫਾਈਲਾਂ ਨੇ ਫਾਈਲਾਂ ਦਾ ਜਿਹੜਾ ਕੰਮ ਆ ਹਜੇ ਉੱਥੇ ਪਾਸ ਹੋ ਕੇ ਆ ਗਈਆਂ ਸਾਰੇ ਡਿਪਾਰਟਮੈਂਟਾਂ ਦੇ ਵਿੱਚੋਂ ਪਾਸ ਹੋ ਕੇ ਆ ਗਈਆਂ ਬਹੁਤ ਸਾਰੇ ਸਾਥੀ ਫੋਨ ਕਰਕੇ ਇਹ ਕਮੇਟੀ ਦੇ ਵਿੱਚ ਵੀ ਗਰੁੱਪਾਂ ਦੇ ਵਿੱਚ ਵੀ ਮੈਸੇਜ ਪਾਉਂਦੇ ਆ ਕਿ ਕੋਈ ਕਹਿੰਦਾ ਆ ਗਿਆ ਕੋਈ ਕਹਿੰਦਾ ਨਹੀਂ ਆਇਆ ਜਾਂ ਕੋਈ ਨਾ ਕੋਈ ਦਿੱਕਤਾਂ ਪ੍ਰੋਬਲਮ ਆ ਰਹੀ ਆ ਪਰ ਨਹੀਂ ਸਾਥੀਓ ਐਵੇਂ ਦੀ ਕੋਈ ਗੱਲ ਨਹੀਂ ਸਾਰੀਆਂ ਫਾਈਲਾਂ ਡਿਫੈਂਸ ਦੀ ਸਪੋਰਟਸਮੈਨ ਦੀ ਤੇ ਆ ਸਪੋਰਟਸ ਦੀ ਸਪੋਰਟਸ ਵਾਲੀਆਂ ਪੋਸਟਾਂ ਡਿਫੈਂਸ ਵਾਲੀ ਲਿਸਟ ਤੇ ਇੱਕ ਇਹਦੀ ਆਪਣਾ ਪਰਸੋਨਲ ਦੇ ਵਿੱਚ ਉਹ ਜਿਹੜੀ ਮਨਜ਼ੂਰੀ ਮਿਲ ਲਈ ਸਾਰਾ ਕੁਝ ਮਿਲ ਕੇ ਆਪਣੇ ਫਾਈਲਾਂ ਤਿੰਨੇ ਆ ਗਈ ਪਰ ਜਿੰਨਾ ਸਮਾਂ ਆਪਾਂ ਨੂੰ ਕੁਝ ਮਿਲਦਾ ਨਹੀਂ ਆਪਾਂ ਠੰਡੇ ਨਹੀਂ ਰਹਿਣਾ ਇਸ ਕਰਕੇ ਆਪਾਂ ਇਸੇ ਤਰੀਕੇ ਦੇ ਨਾਲ ਡਟੇ ਹੋਏ ਆਂ ਸਾਨੂੰ ਤੁਹਾਡੇ ਸਾਥ ਦੀ ਲੋੜ ਆ ਤੇ ਤੁਸੀਂ ਪਹੁੰਚੋ 28 ਜਨਵਰੀ ਨੂੰ ਜਿਸ ਜਿਵੇਂ ਤੁਹਾਨੂੰ ਸਾਥੀ ਨੇ ਵੀ ਦੱਸਿਆ 28 ਜਨਵਰੀ ਨੂੰ ਆਪਾਂ ਬਹੁਤ ਸਾਰੇ ਜਿਹੜੇ ਦੂਰ ਦੇ ਸਾਥੀ ਨੂੰ 27 ਤਰੀਕ ਨੂੰ ਆ ਜੇ ਉੱਥੇ 27 ਜਨਵਰੀ ਨੂੰ ਤੇ ਆਪਾਂ ਜਿਹੜਾ 28 ਤਰੀਕ ਨੂੰ ਜਿਹੜੇ ਸਵੇਰੇ ਤੇ ਆਪਾਂ ਗੱਜ-ਬੱਜ ਕੇ ਜਿਹੜਾ ਆਪਣਾ ਸੰਘਰਸ਼ਾ ਜਿਹੜਾ ਆਪਣਾ ਰੋਜ਼ਗਾਰ ਪ੍ਰਾਪਤ ਕਰਨ ਦੇ ਲਈ ਜਿਹੜਾ ਆਪਾਂ ਡਟਾਂਗੇ ਲੜਾਂਗੇ ਤੇ ਜਿਹੜਾ ਰੋਜ਼ਗਾਰ ਆ ਉਹ ਲਵਾਂਗੇ ਤੇ ਇੰਨੀਆਂ ਗੱਲਾਂ ਕਰਦੇ ਹੋਏ ਆਪਣੀ ਗੱਲ ਖਤਮ ਕਰਨ ਲੱਗੇ ਆ ਸਾਥੀ ਜੇ ਕਿਸੇ ਦਾ ਵੈਸੇ ਵੀ ਕੋਈ ਸਵਾਲ ਆ ਲਾਈਵ ਯਾਰ ਕੱਟ ਗਿਆ ਕਿਵੇਂ ਹਾਂ ਚੱਲ ਰਿਹਾ ਰੁਕ ਗਿਆ ਤੇਰੇ ਵੱਲ ਚੱਲ ਰਿਹਾ ਤੇਰੇ ਵਾਲੇ ਤੇ ਨੈਟਵਰਕ ਦਿੱਕਤ ਆ ਗਈ ਹੋਗੀ ਤੇ ਇੱਧਰੋਂ ਇੱਕ ਮਿੰਟ ਮਿਊਟ ਕਰ ਦਵਾ ਇੱਕ ਇਹ ਸਾਥੀ ਦੇ ਜਿਹੜੇ ਗੌਰਵ ਨੇ ਇਹਨਾਂ ਦਾ ਸਾਥੀ ਦਾ ਵੀਰੇ ਕੋਈ ਗੱਲ ਨਹੀਂ ਤੁਸੀਂ ਨਾ ਬਾਈ ਮੇਰਾ ਨੰਬਰ ਆ ਤੁਸੀਂ ਜੇ ਤੁਹਾਨੂੰ ਧਰਨੇ ਦੀ ਕਈ ਵਾਰੀ ਹੋ ਜਾਂਦੀ ਆ ਮਜਬੂਰੀ ਕੋਈ ਗੱਲ ਨਹੀਂ ਬਾਈ ਤੇ ਜਿਹੜਾ ਤੁਸੀਂ ਕਹਿੰਨੇ ਵੀ ਖਰਚਾ ਕੌਣ ਦਊਗਾ ਬਾਈ ਤੁਸੀਂ ਕਾਲ ਕਰ ਲਿਓ ਕਮੇਟੀ ਦੇ ਕਿਸੇ ਵੀ ਸਾਥੀ ਨੂੰ ਚਾਹੇ ਭਾਵੇਂ ਮੈਨੂੰ ਕਰ ਲਿਓ ਕਾਲ ਮੇਰਾ ਨੰਬਰ ਆ ਵੀਰੇ 95927 52600 ਬਾਬੇ ਨੂੰ ਕਰ ਲਿਓ 95927 62600 ਬਾਬੇ ਦਾ ਨੰਬਰ ਆ ਜੇ ਤੁਹਾਨੂੰ ਕੋਈ ਲੋੜ ਆ ਵੀਰੇ ਕੋਈ ਗੱਲ ਨਹੀਂ ਖਰਚੇ ਦੀ ਜੇ ਤੁਸੀਂ ਕਿਰਾਏ ਲਾ ਕੇ ਨਹੀਂ ਆ ਸਕਦੇ ਕੋਈ ਗੱਲ ਨਹੀਂ ਬਾਈ ਕਈ ਵਾਰੀ ਕੋਈ ਮਜਬੂਰੀ ਹੁੰਦੀ ਆ ਕੋਈ ਵੱਡੀ ਗੱਲ ਨਹੀਂ ਤਾਂ ਜੇ ਤੁਸੀਂ ਆਪਣਾ 28 ਜਨਵਰੀ ਨੂੰ ਆਉਣਾ ਤਾਂ ਤੁਸੀਂ ਇੱਥੇ ਜਿਹੜਾ ਪਹੁੰਚਿਓ ਬਾਈ ਕਾਲ ਕਰ ਲਿਓ ਕੋਈ ਗੱਲ ਨਹੀਂ ਆਪਾਂ ਤੁਹਾਨੂੰ ਪੈਸੇ ਗੂਗਲ ਪੇ ਕਰ ਦਾਂਗੇ ਬਾਬੇ ਨੂੰ ਕਰ ਲਿਓ ਮੈਨੂੰ ਕਰ ਲਿਓ ਕਿਸੇ ਵੀ ਕਮੇਟੀ ਦੇ ਹੋਰ ਸਾਥੀ ਨੂੰ ਵੀ ਕਰ ਲਿਓ ਬਾਈ ਖਰਚੇ ਦੇ ਆਪਾਂ ਕਰ ਦਾਂਗੇ ਹਾਲਾਤ ਹੀ ਐਵੇਂ ਦੇ ਨੇ ਬਾਈ ਆਪਾਂ ਬੇਰੋਜ਼ਗਾਰੀ ਦੇ ਆਲਮ ਦੇ ਵਿੱਚੋਂ ਗੁਜ਼ਰ ਰਹੇ ਆਂ ਕਈ ਵਾਰੀ ਨਹੀਂ ਖਰਚੇ ਨੂੰ ਪੈਸੇ ਆਉਂਦੇ ਕੋਈ ਚੱਕਰ ਨਹੀਂ ਬਾਈ ਤੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੈ ਜਨਤਾ ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੀ ਤੇ ਇੱਕ ਸਾਥੀ ਉਹ ਕਰੋ ਹਾਂ ਉਹ ਕਰੀ ਕਰ ਹੀ ਲਏਗਾ ਉਹ ਜਿਹੜੀ ਕਰ ਲੈ ਧੰਨਵਾਦ ਸਾਥੀ ਕਿਹੜੀ ਕਿਹੜੀ ਸਾਥਿਓ ਗਰੁੱਪਾਂ ਦੇ ਵਿੱਚ ਲਾਈਵ ਦੇ ਵਿੱਚ ਹੋਰ ਮਾਧਿਅਮ ਰਾਹੀਂ ਬੜੀਆਂ ਗੱਲਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਦੀਆਂ ਨੇ بڑے ਕਮੈਂਟ ਨੇ ਬੜਾ ਕੁਝ ਤੁਹਾਡੇ ਤੱਕ ਪਹੁੰਚ ਰਿਹਾ ਪਰ ਸਾਥਿਓ ਤੁਹਾਡੇ ਨਾਲ ਇੱਕ ਵਾਅਦਾ ਹੈ ਜੇ ਸਾਥ ਤੁਸੀਂ ਦਿੱਤਾ ਤਾਂ ਕੰਮ ਉਹ ਹੋਵੇਗਾ ਜੋ ਤੁਸੀਂ ਚਾਹੁੰਦੇ ਹੋ ਪਰ ਉਹਦੇ ਵਾਸਤੇ ਤੁਹਾਨੂੰ ਜਿਹੜਾ ਯੂਨੀਅਨ ਦਾ ਸਾਥ ਦੇਣਾ ਪਏਗਾ ਗਰੁੱਪਾਂ ਦੀਆਂ ਗੱਲਾਂ ਨੂੰ ਗਰੁੱਪਾਂ ਦੇ ਵਿੱਚ ਹੀ ਛੱਡ ਦਿਓ ਤੁਹਾਡੇ ਕੋਲੋਂ ਯੂਨੀਅਨ ਅੱਜ ਸਾਥ ਮੰਗ ਰਹੀ ਐ ਸਰਕਾਰ ਗੱਲ ਨਹੀਂ ਸੁਣ ਰਹੀ ਸਰਕਾਰ ਨੂੰ ਗੱਲ ਸੁਣਾਉਣ ਵਾਸਤੇ 28 ਜਨਵਰੀ ਨੂੰ ਵੱਡੇ ਇਕੱਠ ਦੇ ਰੂਪ ਵਿੱਚ ਜਿਹੜਾ ਉਹ ਤੁਸੀਂ ਧਰਨੇ ਤੇ ਪਹੁੰਚੋ ਰਿਜ਼ਲਟ ਉਹ ਆਏਗਾ ਜੋ ਤੁਸੀਂ ਦੇਖਣਾ ਚਾਹੁੰਦੇ ਹੋ ਕਿਉਂਕਿ ਇੱਕ ਵੱਡੇ ਵੱਡੇ ਇਕੱਠਾ ਨੇ ਹੀ ਜਿਹੜਾ ਸਰਕਾਰਾਂ ਦੇ ਸਿਰ ਝੁਕਾਏ ਨੇ ਮੋਦੀ ਵਰਗੇ ਜਿਹੜੇ ਸਿਰ ਝੁਕ ਗਏ ਤਾਂ ਤੁਹਾਨੂੰ ਇਹ ਗੱਲ ਦੱਸ ਦਈਏ ਆਪਾਂ ਉਹਨਾਂ ਕਿਸਾਨਾਂ ਦੇ ਆਪਾਂ ਉਹਨਾਂ ਕਿਸਾਨਾਂ ਦੇ ਘਰਾਂ ਵਿੱਚੋਂ ਆਉਣੇ ਆ ਜਿਹੜੇ ਕਿਸਾਨਾਂ ਨੇ ਮੋਦੀ ਵਰਗਾ ਦਾ ਸਿਰ ਝੁਕਾ ਦਿੱਤਾ ਤਾਂ ਹੁਣ ਤੁਹਾਡਾ ਸਮਾਂ ਹੈ ਹੁਣ ਸਮਾਂ ਹੈ ਤੁਹਾਡਾ ਜਿਹੜਾ ਤੁਸੀਂ ਵੀ ਘਰਾਂ ਚੋਂ ਨਿਕਲੋ ਆਪਦੇ ਰੁਜ਼ਗਾਰ ਦੇ ਲਈ ਆਪਦੇ ਹੱਕਾਂ ਦੇ ਪ੍ਰਤੀ بجائے ਕਿ ਤੁਸੀਂ ਕਿਸੇ ਦੀਆਂ ਗੱਲਾਂ ਵਿੱਚ ਗੱਲਾਂ ਤੇ ਯਕੀਨ ਕਰੋ ਸਾਥ ਦਿਓ ਸਮਾਂ ਸਾਡੇ ਹੱਕਾਂ ਦੀ ਗੁਵਾਈ ਜਿਹੜਾ ਉਹ ਜ਼ਰੂਰ ਪਰੇਗਾ ਤਾਂ ਸਾਥੀਓ ਤੁਹਾਨੂੰ ਪਤਾ ਹੈ ਵੀ ਲਗਾਤਾਰ 154 ਦਿਨ ਹੋ ਗਏ ਨੇ ਜਿਹੜਾ ਆਪਣਾ ਧਰਨਾ ਪੱਕਾ ਚੱਲ ਰਿਹਾ ਹੈ ਖਰਚਾ ਵੀ ਹੁੰਦੇ ਤੇ ਲਗਾਤਾਰ ਚੱਲ ਰਿਹਾ ਸਾਰੇ ਸਾਥੀਆਂ ਨੇ ਪਹਿਲਾਂ ਬਹੁਤ ਸਾਥ ਦਿੱਤਾ ਹੈ ਉਹਦੇ ਵਾਸਤੇ ਧੰਨਵਾਦਾਂ ਅਗਾ ਵੀ ਧਰਨਾ ਜਿਹੜਾ ਤੁਹਾਡੇ ਸਹਿਯੋਗ ਦੇ ਨਾਲ ਹੀ ਚੱਲਣਾ ਹੈ ਤਾਂ ਸਾਥੀਓ ਥੋੜਾ ਥੋੜਾ ਫੰਡ ਦਾ ਸਹਿਯੋਗ ਹੈ ਜਿਹੜਾ ਉਹ ਤੁਸੀਂ ਕਰਦੇ ਰਹੋ ਹੋਰ ਕਰੋ ਤਾਂ ਜੋ ਜਿਹੜਾ ਆਪਾਂ ਜਿਹੜਾ 28 ਤਰੀਕ ਨੂੰ ਇੱਕ ਪ੍ਰੋਟੈਸਟ ਲਗਾਉਣ ਜਾ ਰਹੇ ਹਾਂ ਉਸ ਨੂੰ ਸਫਲਤਾਪੂਰਵਕ ਲਗਾਇਆ ਜਾ ਸਕੇ ਕਿਉਂਕਿ ਕੇਡਰ ਪਹੁੰਚੇਗਾ ਕੇਦਰ ਦੇ ਰਹਿਣ ਦਾ ਖਾਣ ਪੀਣ ਦਾ ਵੀ ਇੰਤਜ਼ਾਮ ਕਰਨਾ ਹੈ ਤਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਥੋੜਾ ਜਿਹੜਾ ਖਰਚਾ ਇੱਥੇ ਜਿਹੜਾ ਹੁਣ ਆਉਣ ਵਾਲੇ ਦਿਨਾਂ ਵਿੱਚ ਧਰਨੇ ਤੇ ਪਵੇਗਾ ਉਸ ਨੂੰ ਮੇਨਟੇਨ ਕਰਨ ਵਾਸਤੇ ਜਿਹੜੇ ਸਾਰੇ ਸਾਥੀ ਨੇ ਉਹ ਜਿਹੜਾ ਤੁਸੀਂ ਫੰਡ ਦਾ ਸਹਿਯੋਗ ਜਿਹੜਾ ਆ ਉਹ ਜਰੂਰ ਕਰੋ ਤੁਹਾਡੇ ਨਾਲ ਜਿਹੜਾ ਖਾਤਾ ਜਿਹੜਾ ਰਾਜਕੁਮਾਰ ਤੇ ਮਨਦੀਪ ਕੁਮਾਰ ਵਾਲਾ ਯੂਨੀਅਨ ਦਾ ਇੱਕੋ ਹੀ ਖਾਤਾ ਹੈ ਸਿਰਫ ਰਾਜਕੁਮਾਰ ਤੇ ਮਨਦੀਪ ਕੁਮਾਰ ਦਾ ਉਹ ਤੁਹਾਡੇ ਨਾਲ ਜਿਹੜਾ ਅਸੀਂ ਸ਼ੇਅਰ ਕਰਦੇ ਆ ਉਸੇ ਖਾਤੇ 'ਚ ਤੁਸੀਂ ਫੰਡ ਦੇਣਾ ਔਰ ਜੇ ਕੋਈ ਸਾਥੀ ਤੁਹਾਡੇ ਕੋਲ ਘਰਾਂ ਦੇ ਵਿੱਚ ਅਪਰੋਚ ਕਰ ਰਹੇ ਨੇ ਪਰਸਨਲ ਫੰਡ ਲੈ ਰਹੇ ਨੇ ਤਾਂ ਤੁਸੀਂ ਸਾਥੀਓ ਯੂਨੀਅਨ ਦੀ ਰਿਕਵੈਸਟ ਹੈ ਤੁਸੀਂ ਉਹਨਾਂ ਕੋਲ ਜਿਹੜੀ ਹੈ ਆਪਦੀ ਰਸੀਦ ਜਿਹੜੀ ਹੈ ਉਹ ਜਰੂਰ ਲੈਣੀ ਹੈ ਤਾ ਸਾਥੀਓ ਫਾਂਡ ਦਾ ਸਹਿਯੋਗ ਸਾਰੇ ਜਨੇ ਰਲ ਕੇ ਕਰੋ ਤਾਂ ਜੋ ਆਪਾਂ ਧਰਨੇ ਨੂੰ ਸਹੀ ਤਰੀਕੇ ਦੇ ਨਾਲ ਚਲਾ ਸਕੀਏ ਤਾਂ ਸਾਥੀਓ ਇਹਨਾਂ ਗੱਲਾਂ ਦੇ ਨਾਲ ਹੀ ਜਿਹੜਾ ਅਸੀਂ ਅੱਜ ਦਾ ਲਾਈਵ ਜਿਹੜਾ ਇੱਥੇ ਸਮਾਪਤ ਕਰਦੇ ਆਂ ਤੇ ਤੁਹਾਡੀ ਆਉਣ ਵਾਲੀ 28 ਤਰੀਕ ਨੂੰ ਯੂਨੀਅਨ ਜਿਹੜੇ ਮੈਂਬਰ ਨੇ ਇੱਥੇ ਪਹੁੰਚਨੇ ਸਟਾਰਟ ਹੋ ਗਏ ਨੇ ਔਰ ਕੱਲ ਤੱਕ ਸਾਰੇ ਯੂਨੀਅਨ ਮੈਂਬਰ ਇੱਥੇ ਪਹੁੰਚ ਜਾਣਗੇ ਔਰ ਧਰਨੇ ਦੇ ਉੱਤੇ 28 ਤਰੀਕ ਨੂੰ ਕੇਡਰ ਦੀ ਵੇਟ ਕਰਾਂਗੇ ਔਰ ਜੇ ਕੇਡਰ ਨੇ ਸਾਥ ਦਿੱਤਾ ਤਾਂ ਇਸ ਵਾਰ ਨਤੀਜੇ ਉਹ ਹੋਣਗੇ ਜੋ ਕੈਡਰ ਆਪਦੇ ਦਿਲਾਂ ਵਿੱਚ ਸੋਚ ਕੇ ਬੈਠਾ ਹੈ ਨਹੀਂ ਤਾਂ ਜੋ ਗਰੁੱਪਾਂ ਵਿੱਚ ਆ ਰਿਹਾ ਹੈ ਉਸ ਵਿੱਚ ਤੁਸੀਂ ਆਪ ਦਾ ਆਪ ਸੋਚ ਲਓ ਸਮਝ ਲਓ ਵਿਚਾਰ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਜਨਤਾ ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੀ